ਡਾਕਟਰ ਡੋਰਾ ਲੁੱਟ ਲੁੱਟ ਕੇ ਪਿੰਨੇ ਬਣਾਉਂਦਾ ਆ, ਪਿੰਨੇ। ਆ ਪਹਿਲਾਂ ਬਣਾਈ ਗੁੱਟੀ ਇਹਨੇ ਡੋਰਾ ਲੁੱਟ ਲੁੱਟ ਕੇ, ਹੁਣ ਪਿੰਨਾ ਬਣਾਉਂਦਾ ਪਿਆ।
ਓਏ ਹੁਨਰ ਨੇ ਵੜਤਾ।
ਹਾਂ। ਲੋਕਾਂ ਨੇ ਡੋਰਾ ਖੇਦੇ ਘਰਾਂ ਜਾ ਕੇ।
ਚੈੱਕ ਕਰੋ ਤੁਸੀਂ, ਪਿੰਨਾ ਬਣਾਉਣ ਦੀ ਤਕਨੀਕ ਦੱਸੀ ਤੁਹਾਨੂੰ।
ਆ
ਪਹਿਲੇ ਡੋਰਾ ਕੋ ਐਸੇ ਬਲੋ, ਫਿਰ ਇਸਕੋ ਡੋਰਾ ਪੇ ਡੋਰਾ ਬਲੇਟੋ।
ਚਲੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਨਵੇਂ ਬਲੌਗ 'ਚ। ਲਓ ਜੀ, ਡਾਕਟਰ ਸਾਹਿਬ ਆਪਾਂ ਨੂੰ ਲੈਣ ਆ ਚੁੱਕੇ ਨੇ ਤੇ ਨਿਊਡਲ ਅਸੀਂ ਪਹਿਲਾਂ ਖਾ ਚੁੱਕੇ ਹਾਂ, ਸ਼ੂਟ ਅਸੀਂ ਬਾਅਦ 'ਚ ਕਰਨ ਲੱਗੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ, ਪਤੰਗਾਂ ਲੈਣੇ ਆ ਜੀ।
ਨਹੀਂ, ਪਹਿਲਾਂ ਡੋਰਾ ਚੱਕਣੀ,
ਪਹਿਲਾਂ ਡੋਰਾ ਚੱਕਣੀ ਹੈ, ਧਾਗਾ ਡੋਰ ਪਲੱਸ ਪਤੰਗ ਖਰੀਦਦੇ, ਠੀਕ ਹੈ ਜੀ।
ਧਾਗਾ ਡੋਰ ਚੱਕਣੀ ਪਹਿਲਾਂ।
ਤੇ ਅੱਜ ਸਾਡੇ ਨਾਲ ਬਣੇ ਰਹੋ। ਲਓ ਜੀ, ਗੁੱਡੇ ਆਪਾਂ ਖਰੀਦ ਰਹੇ ਹਾਂ, ਐਂਡ ਮੋਲ ਕਰਾ ਦੇਣਾ ਜੀ।
ਆ ਕੇ ਮੈਂ ਫੋਨ ਲਾਵਾਂਗਾ ਕ੍ਰਿਸ਼ਨ ਨੂੰ, ਜੇ ਉਹਦਾ ਫੋਨ ਨਾ ਆਇਆ ਹੋਇਆ ਤੇ ਮੈਂ ਕੋਈ ਫਸ ਜਾਵਾਂਗਾ। ਤੇ ਆ ਕੇ ਵੇਖਿਆ ਵੀ ਲਿਸਟਾਂ ਲਾਈਆਂ ਪਈਆਂ।
ਆ ਮੈਨੂੰ ਐ ਉਹ ਗਗਨ ਕਹਿੰਦਾ ਖੇਤ ਨਾ ਗਿਆ ਲਿਆਉਣ।
ਨਹੀਂ ਨਹੀਂ, ਇਹ ਕੰਮ ਜ਼ਰੂਰੀ ਸੀ, ਮੈਂ ਖੇਤ ਵਾਲਾ ਬਾਅਦ ਚ ਕਰ ਲੂਗਾ।
ਲਓ ਜੀ, ਪਤੰਗਾਂ ਨੇ ਆਪਣੀਆਂ ਰੈਡੀ ਤੇ ਕਰਦੇ ਆ ਪ੍ਰੋਗਰਾਮ ਚਾਲੂ।
ਚਲੋ ਹੁਣ
ਸਿੰਮਾ ਕਹਿੰਦੇ ਆ ਸਿੰਮਾ।
ਲਓ ਜੀ, ਗੁੱਡੇ ਆਪਾਂ ਲੈ ਆਂਦੇ ਆ ਤੇ ਹੁਣ ਆਪਾਂ ਦੱਬਦੇ ਆ ਕਿੱਲੀ, ਡਾਉਣੇ ਆ ਫਿਰ।
ਦੱਬੀ ਚੱਲੋ, ਹੁਣ ਵਢਾਈ ਚੱਲੋ।
ਮੈਨੂੰ ਨੀ ਪਤਾ, ਕਰਦੇ ਇੱਕ ਵਾਰੀ।
ਕੀ ਕਰੇਗਾ ਸਿੰਮਿਆਂ ਨੂੰ ਇਹ?
ਜਿਹੜਾ ਬੰਦਾ ਨਹੀਂ ਧਿਆਨ ਦੀ ਬਣਾ ਦੇ ਡਾਕਟਰ।
ਸਰਾ ਸਰਾ ਉਹ ਨੈਚੁਰਲ ਬਣ। ਹੁਣ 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 ਸਮਝ ਲਾ ਕੈਂਚਾ ਜਾ ਕੇ ਲਾ ਦੇ, ਲਾ ਦੇ, ਲਾ ਚੱਕ ਚੱਕ ਤਾਂ ਨੂੰ ਪਰਵਾਹ ਨਹੀਂ ਕਰਨੀ ਡੋਰਾਂ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਧੋਖੇ ਬੜੇ ਖਾਂਦਾ ਯਾਰ।
ਇਹ ਗੁੱਡਾ ਹੀ।
ਆਹੋ, ਹੋਰ ਹੀ ਹੈ। ਥੋੜੇ ਗੁੱਡੇ ਆਪਾਂ ਹੋਰ ਲੈ ਆਂਦੇ ਨੇ ਤੇ ਬਣਦੇ ਆ ਰੰਗ। ਡਾਕਟਰ ਡੋਰਾ ਲੁੱਟ ਲੁੱਟ ਕੇ ਪਿੰਨੇ ਬਣਾਉਂਦਾ ਆ, ਪਿੰਨੇ। ਆ ਪਹਿਲਾਂ ਬਣਾਈ ਗੁੱਟੀ ਇਹਨੇ ਡੋਰਾ ਲੁੱਟ ਲੁੱਟ ਕੇ, ਹੁਣ ਪਿੰਨਾ ਬਣਾਉਂਦਾ ਪਿਆ। ਹਾਂ। ਲੋਕਾਂ ਨੇ ਡੋਰਾ ਖੇਦੇ ਘਰਾਂ ਜਾ ਕੇ।
ਚੈੱਕ ਕਰੋ ਤੁਸੀਂ, ਪਿੰਨਾ ਬਣਾਉਣ ਦੀ ਤਕਨੀਕ ਦੱਸੀ ਤੁਹਾਨੂੰ।
ਆ
ਪਹਿਲੇ ਡੋਰਾ ਕੋ ਐਸੇ ਬਲੋ, ਫਿਰ ਇਸਕੋ ਡੋਰਾ ਪੇ ਡੋਰਾ ਬਲੇਟੋ।
ਚਲੋ ਜੀ। ਨਾ ਗੂੰਜਦੀ ਰੀਲ ਪਾਵਾਂਗੇ।
ਬਸ ਇੱਕ ਦਾ ਕਲਿੱਪ। ਲਓ ਜੀ,
ਵੀਰੇ ਮੈਂ ਵੜ ਦੇਣਾ ਤੇਰਾ ਫਿਰ ਨਾ ਕਹੀਂ।
ਪਿੰਨੇ ਨਾਲ ਗੁੱਡੇ ਡਾਉਂਦੇ ਹੋਏ ਡਾਕਟਰ ਸਾਹਿਬ।
ਆ ਗਿੰਦਾ ਜੀ ਉੱਪਰਲਾ। ਏ ਆ ਰੱਖਦੀ ਹੂੰ ਢਿੱਲ, ਆ ਰੱਖਦੀ ਹੂੰ ਢਿੱਲ, ਪਿੰਨੀ ਨਾਲ ਢਿੱਲ ਰੱਖੀ, ਪਿੰਨੀ ਨਾਲ ਢਿੱਲ।
ਇਹ ਪਿੰਨੀ ਨਾਲ ਡਾਉਂਦੇ, ਪਿੰਨੀ ਨਾਲ। ਆ ਆਵੇ ਆ ਹੁਣ ਬਣੀ ਗੱਲ।
ਆ ਵੜਤਾ ਹੀ, ਵੜਤਾ ਹੀ। ਆ ਚੱਲ
ਲਓ ਜੀ, ਹੁਣ ਆਪਣੀਆਂ ਸੇਵੀਆਂ ਤਿਆਰ ਨੇ, ਖਾਣੇ ਆਪਾਂ ਸੇਵੀਆਂ। ਡਾਕਟਰ ਸਾਹਿਬ ਘਰੇ ਆਪਣੇ, ਠੀਕ ਹੈ ਜੀ। ਤੇ ਗੁੱਡੇ ਥੋੜੇ ਪਿੱਛੇ ਪਏ ਆਪਣੇ। ਸੇਵੀਆਂ ਸੂਈਆਂ ਖਾ ਕੇ ਗੁੱਡੇ ਫਿਰ ਡਾਉਣੇ ਦੁਬਾਰਾ ਤੋਂ।
ਲਿਆ ਸੀ ਮੈਂ ਡੋਰਾ ਲਿਆ ਫੜ ਕੇ। ਹਾਂ
ਉਹਦਾ ਆਲਾ ਕੀ ਕਰਦਾ ਤੂੰ?
ਫੀਲਿੰਗ ਫੀਲਿੰਗ
ਉਹ ਤੂੰ ਕਿੱਧਰ ਫੋਕਸ ਕਰੀ ਜਾਂਦਾ?
ਫੀਲਿੰਗ ਸ਼ੁਕਰ ਬੜਾ ਪੰਜ ਮਿੰਟ ਗੁੱਡਾ ਉੱਡ ਗਿਆ। ਮੈਂ ਸੁਣਾ ਕੋਈ ਗੱਲਬਾਤ ਯਾਰ।
ਹਾਂਜੀ, ਆਵੇ ਵੀਡੀਓ ਬਣਾਉਂਦਾ ਪਿਆ ਸੀਗਾ।
ਪੂਰਾ
ਰੀਲ ਚੀਜ਼ ਹੈ ਨਾ, ਐ ਕਰੀ ਉਹਨੇ, ਠੀਕ ਆ।
ਥੱਲੇ ਸੁੱਟੀ ਚੱਲ।
ਆ ਵੀ ਵਾਲਾ ਸੀ।
ਐ ਸਿਮੇ ਚੈਨ ਚੈਨਾ ਚੈਨਾ ਮੂਰੇ ਆ ਲਾਈ ਓਏ।
ਗੁਰੂਆ ਲੋ ਜਾ ਚੈਨਾ ਚੁਨਾ ਖਾ ਕੋਈ
ਸਿਮਾ ਸਿਮਾ ਆ ਲਾਉਣ ਲੱਗਾ ਯਾਰ ਡੋਰਾ ਮੂਰੇ। ਸਿਮਾ ਕਹਿੰਦਾ ਮੇਰੀ ਡੋਰਾ ਕਮਜ਼ੋਰ ਆ। ਸਿਮਾ ਆਹ ਡੋਰਾ ਲਾਉਣ ਲੱਗਾ ਈ। ਪਿੰਨੀ ਬਣਾਈ ਸਿਮੇ ਨੇ,
ਤਾਂ ਕਿ ਮੈਂ ਪਿੰਨੀ ਕੋ ਚਾਹੀਨਾ ਹੈ।
ਪਿੰਨੀ ਮੈਨ। ਗੁੱਡਾ ਸਾਡੇ ਕੋਲ ਏਡਾ ਵੱਡਾ ਸੌ ਵਾਲਾ ਤੇ ਡੋਰਾ ਸਾਡੇ ਕੋਲ ਡੋਰਾ ਸਾਡੇ ਕੋਲ ਜਮਾ ਬੇਕਾਰ, ਕਹਿ ਨਹੀਂ ਸਕਦੇ ਅਸੀਂ।
ਥੋੜਾ ਸਾਲ ਧਾਗਾ, ਕੋਈ ਗੱਲ ਨਹੀਂ,
ਇਸ ਕਰਕੇ ਹੁਣ ਅਸੀਂ ਆ ਪਿੰਨੀ ਵੱਲ ਲੱਗੇ ਅੱਗੇ ਲੁੱਟੀ ਹੋਈ।
ਲੁੱਟੀ ਹੋਈ ਉਹ ਵੀ। ਚੱਲ ਦੋਵਾਂ ਦੀ ਕਰਤੀ, ਠੀਕ ਹੈ।
ਬਣਾਈ ਹੁਣ ਬਣਾਈ ਮੈਂ ਮਗਰ ਬਣਾਈ।
ਚੱਲ ਚੱਲ ਚੱਲ।
ਆ ਮਜ਼ਾ ਹੀ ਓਏ ਸਿਮੇ, ਆ ਮਜ਼ਾ ਹੀ ਓਏ।
ਆਹੋ,
ਦੱਸ ਦੇ ਨਾ
ਹੈਂ,
ਵੱਡਾ ਗੁੱਡਾ ਡਾਇਆ।
ਆਹੋ, ਡਾਕਟਰ ਗੁੱਡਾ ਪੂਰਾ ਘੈਂਟ ਹੀ ਓਏ।
ਹੂੰ
ਆਹੋ ਜਿਹਾ ਡਾਇਆ ਕਰੀਏ ਭਾਰਾ ਹੀ ਉਹ ਵੀ ਤਾਂ ਗੱਲ ਹੈ ਪਾਗਲਾ।
ਇੱਕ ਇੱਕ ਪਾਸੇ ਨੂੰ ਨਹੀਂ ਜਾਂਦਾ। ਚੱਲ
ਇਹ ਪੂਰਾ ਘੈਂਟ ਹੀ ਆ, ਉਹ ਜਾਂਦਾ ਤਾਂ ਵੇਖ ਜਾਂਦਾ।
ਹੈਂ? ਹਾਂ, ਇਧਰੋਂ ਇਧਰੋਂ ਆਉਂਦੀ ਓਕੇ ਰਿਪੋਰਟ ਸੇ ਮੈਂ
ਫੁੱਲ ਵਧਾ ਦੇਣਾ ਆਪਾਂ ਯਾਰ ਹੁਣ। ਆਹੋ, ਫੁੱਲ ਵਧਾ ਦੇਣਾ ਆਪਾਂ,
ਜਾਣ ਦੇ ਜਾਣ ਦੇ, ਜਿਹੜਾ ਆਪੇ ਲਾਊ ਤੇ ਚੱਲ ਲਾਊ।
ਆਪਣੇ ਪਿੰਡੋਂ ਪਾਰ ਕਰਾ ਦੇਣਾ ਆਪਾਂ।
ਅੱਠਵੀਂ ਗੰਢ, ਅੱਠਵੀਂ ਗੰਢ ਜਾਤੀ ਹੁਈ ਪਿੰਨੀ ਸੇ। ਮੈਂ ਪਿੰਨੀ ਵਿਖਾ ਯਾਰ,
ਪਿੰਨੀ ਦਿਖਾ ਆਪਣੀ, ਇਹ ਆ ਪਈ ਪਿੰਨੀ,
ਪਿੰਨੀ ਦੱਸ ਤੂੰ ਕਿ ਚਾਰ ਚਾਰ ਦੀ ਡੋਰਾ ਆਉਂਦੀ ਪਿੰਨੀ ਤੇ। ਇਹ ਨਵੀਂ ਪਿੰਨੀ, ਨਵੀਂ ਪਿੰਨੀ ਲਾਂਚ ਕੀਤੀ ਹੈ।
ਰੰਗ ਬਰੰਗੀ ਡੋਰ ਹੈ ਪਿੰਨੀ ਤੇ ਆਪਣੇ। ਆਹੋ ਠੀਕ ਹੈ ਯਾਰ, ਚਲ ਬਲੌਗ ਬਣਾ ਦਈਏ। ਨੇੜੇ ਨੇੜੇ ਦੀ ਵਧੀਆ
ਹਾਂ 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 ਹਾਂ,
ਫੁੱਲ ਵਧਾ ਦੇਣਾ ਮਾੜਾ ਜਿਹਾ।
ਸਿਮੇ ਚੱਕ ਦੇ ਐਤਕੀ ਕੰਮ, ਐਤਕੀ ਵੱਢ ਦੇ। ਬਹੁਤ ਬੇਇੱਜ਼ਤੀ ਕਰਾ ਲਈ ਹੈ ਹਮਨੇ।
ਹਾਂ,
ਪਚਾਸ ਗੁੱਡੇ ਲਾਏ ਥੇ, ਪਚਾਸ ਕੇ ਪਚਾਸ। ਉਹ ਸਹੀ ਆ ਫਾਰਮੂਲਾ।
ਚੱਲ ਕੋਈ ਨਹੀਂ, ਓਏ ਐ ਕਰ, ਖਿੱਚ ਲੈ, ਖਿੱਚ ਲੈ।
ਡੋਰ ਦਿਖਾਉਣੀ।
ਉਧਰ ਬੋਲ ਕੇ ਕਰੀ ਚੱਲ ਸ਼ੂਟ, ਹੁਣ ਤਾਂ ਬਹੁਤ ਰੌਣਕ ਲੱਗੀ ਹੈ।
ਹਾਂਜੀ, ਗੁੱਡੇ ਵਢਾਏ ਤੇ ਵੱਡੇ ਇੱਕ ਬਰਾਬਰ।
ਉਹ ਟੇਪ ਹੈ ਨਹੀਂ, ਟੇਪ ਲਾ ਲਾ ਖਿੱਚੇ ਵਾਸਤੇ।
ਗੁੱਡਾ ਢਾ।
ਥ੍ਰੀ ਸਿਕਸਟੀ ਬਣਾਉਂਦਾ ਮੈਂ,
ਆਹੋ ਲੈ ਸਾਬੀ, ਤੇਰਾ ਗੁੱਡਾ ਦਿੰਦਾ ਹੀ ਕੋਈ ਨਹੀਂ ਪਿਆ।
ਸਿੰਮੇ ਸਾਰੀ ਆਏ
ਇਹ ਬਣਾਊਗਾ ਉਹ ਦੇਖਣਾ ਹੀ।
ਆਹੋ
ਓਏ ਹੋਏ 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 ਹੋਏ, ਡੱਬੇ ਡਰਾ ਹੀ ਦਿੱਤਾ ਈ।
ਹਾਂ ਹੈ ਕੌਣ ਜੀ
ਉਹ ਰਹਿਣ ਦੇ, ਖੈਂਚਾ ਨਾ ਲਾ ਮਾਮਾ, ਡੋਰਾ ਕੱਟ
ਡੋਰਾ? ਇਹਨੂੰ ਇਹਨੂੰ ਨੱਪ ਦੀ ਆਫ ਹੋ ਜਾਏਗਾ, ਇਹਨੂੰ ਨੱਪ ਦੀ ਆਫ ਹੋ ਜਾਏਗਾ ਜੇ ਮੈਂ ਕਹੂੰਗਾ ਨਾ।
ਆ ਬਟਨ ਆਪਣਾ।
ਲਾਵਾਂ। ਉਸ ਮੈਂ ਕੱਢ ਇਹ ਗੁੱਡੇ ਬਾਅਦ ਲਾਵਾਂਗਾ।
ਇਹਦੀਆਂ ਕੋਲ ਚੱਪਲ ਵੱਡੇ ਦੀਆਂ ਏ
ਓਏ ਆ ਕਮਜ਼ੋਰ ਜਿਹਾ ਵਾਲਾ ਯਾਰ,
ਸਿੰਮਾ ਕਹਿੰਦੇ ਸਿੰਮਾ ਸਾਡਾ ਉਹ ਪਾਉਂਦਾ ਪਿਆ ਤਲਾਵਾਂ।
ਡਾਕਟਰ ਦੀਆਂ ਏ।
ਤੇਰੇ
ਬਣਾ ਦੇ, ਬਣਾ ਡਾਕਟਰ ਸਾਬੀ ਵੀਡੀਓ ਬਣਾ।
ਤੇ ਘਰ ਆ
ਹੁਣ ਉੜਦਾ ਨਹੀਂ ਤੇ ਪਾੜੀ ਜਾਂ ਗੱਲ ਸਿੱਧੀ ਆ ਬਸ।
ਪਾੜ ਗਿਆ, ਪਾੜ ਗਿਆ ਆਟੋਮੈਟਿਕ।
ਪਾੜਤਾ ਮੈਂ ਉਹ ਸਾਈਡ ਜੀ ਤੋਂ ਪਾੜ ਗਿਆ ਸੀ।
ਕਿਉਂ? ਮੇਰੀ ਗੱਲ ਸੁਣ, ਆ ਠੀਕ ਆ ਘੁਮਾਈ ਨਾ ਇਹਨੂੰ ਘੁਮਾਈ ਬਸ ਤਿੰਨ ਸੌ ਸੱਠ ਬ్రో।
ਫਰੰਟ ਵਾਲਾ ਕਿੱਥੋਂ ਆਉਣਾ?
ਹੋਰ ਬਾਈ, ਹੋਰ ਜੀ। ਆ ਗਈ ਸਾਡੀ ਚਾਹ, ਹੁਣ ਹੁਣੇ ਕਾਇਮ ਤੇ ਫਿਰ ਡਾਉਣੇ ਗੁੱਡੇ।
ਆਪਣੀ ਡੋਰਾ ਬਚਾ ਲਈਏ ਮਿੱਤਰਾ, ਡੋਰਾ ਬਚਾ ਲਓ।
ਚਾਹ ਤੋਂ ਬਿਨਾਂ ਨਾ ਗੱਲ ਜੀ ਬਣੀ ਨੀ ਡਾਕਟਰ। ਹੁਣ ਚਾਹ ਪੀ ਕੇ ਆਪਣਾ ਵਧੀਆ ਮਾਹੌਲ ਬਣਨਾ।
ਸਭ ਹੀ ਫੜ ਚੱਕੂ ਗੁਰੂਆ, ਗਈ ਡੋਰਾ।
ਸਭ ਡੋਰ ਬਲੇਟ ਇੱਕ ਵਾਰੀ ਆਪਣੀ ਓਏ
ਡੋਰਾ ਸਵਾਹ ਕਰਤੀ ਪੈਰਾਂ 'ਚ।
ਉਹ ਮਾਲਕ ਦੇ ਪੈਰਾਂ ਦੀ ਫਸੀ ਹੋਈ ਆ।
ਸਾਬੀ ਓਏ, ਚੱਕਾ ਬਲੇਟ ਦੇ ਇੱਕ ਵਾਰੀ।
ਇੱਕ ਵਾਰੀ ਲਵੇਟ ਦੇ ਨਾ ਗੱਟੂ।
ਕੱਲੀ ਆਪ
ਪਹਿਲਾਂ ਚਾਹ ਚੂ ਪੀ ਲਓ ਯਾਰ।
ਆ ਪਤੰਗ ਫੜ ਲੈ, ਆ ਗਿਆ।
ਨਾ ਯਾਰ ਗਲਤੀ ਕਰ ਲਈ, ਲਿਆ ਗਿਆ ਨਾ ਮਾੜੀ ਲੈਣ ਦੀ ਲੋੜ ਆਪਾਂ।
ਆਪਾਂ ਨੂੰ ਪਤਾ ਨਹੀਂ ਨਾ ਮਾੜੀ ਨਿਕਲਣੀ ਆ।
ਆਹੋ ਚੱਲ ਕੋਈ ਨੀ। ਲਓ ਜੀ, ਚਾਹ ਪੀਣੇ ਪਏ ਆਪਾਂ ਤੋਂ ਬਾਅਦ ਗੁੱਡੇ ਮਾੜੇ ਮੋਟੇ ਹੈਗੇ ਉਹ ਉਡਾਉਣੇ ਆ ਤੇ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ। ਠੀਕ ਆ ਬਈ, ਐਂ ਕਰਨਾ ਨਾ ਵਲੌਗ ਜਾਂ ਐਂ ਕਰਨਾ ਹੁੰਦਾ ਨਾ। ਸਾਬੀ ਰਾਮਗੜੀਆ, ਕ੍ਰਿਸ਼ਨ ਬਾਬਾ। ਸਾਡੇ ਦੋ ਬੰਦੇ ਅੱਜ ਆਏ ਨਹੀਂ ਗਏ, ਪਾਰਸ ਤੇ ਕਰਮ ਉਹ ਕੰਮ ਕਾਰ ਗਏ ਹੋਏ ਕਿਤੇ, ਲੰਗਰ ਪਾਣੀ ਖਾਂਦੇ ਫਿਰਦੇ ਆ। ਸੋ ਆਪਾਂ ਫਿਰ ਇੰਜੋਏ ਕਰਦੇ ਪਏ। ਲਓ ਜੀ, ਆ ਜਵਾਕ ਗੁੱਡੀਆਂ ਤਲਾਵਾਂ ਪਾਉਂਦਾ ਆ।
ਕਬੀਰ ਨਹੀਂ ਪੈਣੀਆਂ। ਗੁੱਡਾ ਪਾ।
ਆ ਛਿੰਦਾ ਲੈ ਕੇ ਆਇਆ ਜੀ।
ਸਾਡਾ ਵੀ ਡਾਕਟਰ ਪਤੰਗ ਉਡਾਉਂਦਾ ਆ।
ਇਹ ਕੀ ਬਾਤ ਹੈ।
ਹੱਥ 'ਚ ਕੱਪ ਦਾ ਚਾਹ, ਜਲੂਸ ਕਢਾਉਣ ਤੋਂ ਬਾਅਦ।
ਕੱਪ ਦਾ ਚਾ, ਕੱਪ ਦਾ ਚਾ।
ਗੁੱਡੇ ਅਸੀਂ ਉਡਾ ਆਏ, ਹੁਣ ਸਾਨੂੰ ਲੱਗੀ ਏ ਗਰਮ ਚੀਜ਼ ਖਾਣ ਦੀ ਭੁੱਖ। ਅਸੀਂ ਸੋਚਿਆ ਮੋਮੋਸ ਖਾਧੇ ਜਾਣ ਬਾਜ਼ਾਰ 'ਚ ਆ ਕੇ। ਡਾਕਟਰ ਮੈਨੂੰ ਘਰ ਛੱਡਣ ਆਇਆ ਸੀਗਾ ਤੇ ਇਸ ਦੇ ਨਾਲ ਹੀ ਆਪਾਂ ਕਰਦੇ ਵਲੌਗ ਦਾ
ਐਂਡ।
ਐਂਡ।